ਪੰਜਾਬ 'ਚ ਕਾਨੂੰਨ ਵਿਵਸਥਾ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਇਸੇ ਤਰ੍ਹਾਂ ਦੀਆਂ ਤਾਜ਼ਾ ਤਸਵੀਰਾਂ ਅੰਮ੍ਰਿਤਸਰ ਦੇ ਵੇਰਕਾ ਇਲਾਕੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਦਿਨ ਦਿਹਾੜੇ ਤਿੰਨ ਨਕਾਬਪੋਸ਼ ਲੁਟੇਰਿਆਂ ਵੱਲੋਂ ਘਰ 'ਚ ਵੜ ਕੇ ਲੁੱਟ ਕਰਨ ਦੀ ਨੀਅਤ ਨਾਲ ਕੋਸ਼ਿਸ਼ ਕੀਤੀ ਗਈ, ਲੇਕਿਨ ਘਰ 'ਚ ਮੌਜੂਦ ਮਹਿਲਾ ਦੀ ਬਹਾਦਰੀ ਦੇ ਚੱਲਦੇ ਉਹਨਾਂ ਨੂੰ ਖਾਲੀ ਹੱਥ ਮੁੜਨਾ ਪੈ ਗਿਆ। ਮਿਲੀ ਜਾਣਕਾਰੀ ਮੁਤਾਬਕ ਵੇਰਕਾ ਇਲਾਕੇ 'ਚ ਤਿੰਨ ਨੌਜਵਾਨਾਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਘਰ 'ਚ ਕੰਧ ਨੂੰ ਟੱਪ ਕੇ ਦਾਖਲ ਹੋਏ। ਇਸ ਦੌਰਾਨ ਘਰ 'ਚ ਮੌਜੂਦ ਔਰਤ ਨੇ ਲੁਟੇਰਿਆਂ ਨੂੰ ਦੇਖਦੇ ਹੀ ਦਰਵਾਜ਼ੇ ਨੂੰ ਬੰਦ ਕਰਕੇ ਰੱਖਿਆ ਅਤੇ ਜ਼ਿਆਦਾ ਚੀਕ ਚਿਹਾੜਾ ਪੈਣ ਮਗਰੋਂ ਲੁਟੇਰੇ ਉੱਥੋਂ ਭੱਜ ਗਏ। ਇਹ ਸਾਰੀ ਘਟਨਾ ਘਰ ਅੰਦਰ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਹੈ। ਬਹੁਤ ਹੀ ਮੁਸ਼ੱਕਤ ਦੇ ਨਾਲ ਔਰਤ ਨੇ ਆਪਣੀ ਅਤੇ ਆਪਣੇ ਬੱਚਿਆਂ ਦੀ ਜਾਨ ਨੂੰ ਬਚਾਇਆ। ਮਿਲੀ ਜਾਣਕਾਰੀ ਮੁਤਾਬਕ ਜਿਸ ਘਰ 'ਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਲਈ ਆਏ ਸੀ, ਉਹ ਘਰ ਸੁਨਿਆਰੇ ਦਾ ਕੰਮ ਕਰਨ ਵਾਲੇ ਜਗਜੀਤ ਜਿਊਲਰਸ ਦਾ ਹੈ। ਜਗਜੀਤ ਉਸ ਸਮੇਂ ਆਪਣੀ ਦੁਕਾਨ ਤੇ ਮੌਜੂਦ ਸੀ ਜਦੋਂ ਇਹ ਘਟਨਾ ਵਾਪਰੀ ਸੀ। ਲੁਟੇਰਿਆਂ ਦੇ ਕੋਲ ਹਥਿਆਰ ਵੀ ਮੌਜੂਦ ਸੀ। ਪੀੜਤ ਮਹਿਲਾ ਨੇ ਦੱਸਿਆ ਕਿ ਲੁਟੇਰੇ ਘਰ ਦੀ ਕੰਧ ਟੱਪ ਕੇ ਘਰ ਅੰਦਰ ਦਾਖਲ ਹੋਏ ਸੀ ਅਤੇ ਜਿਵੇਂ ਹੀ ਉਸਨੇ ਲੁਟੇਰਿਆਂ ਨੂੰ ਦੇਖਿਆ ਤਾਂ ਉਸਨੇ ਤੁਰੰਤ ਹੀ ਘਰ ਅੰਦਰ ਦਰਵਾਜ਼ੇ ਨੂੰ ਬੰਦ ਕਰ ਲਿਆ। ਕਾਫੀ ਚੀਕਾਂ ਮਾਰਨ ਤੋਂ ਬਾਅਦ ਲੁਟੇਰੇ ਉੱਥੋਂ ਫਰਾਰ ਹੋ ਗਏ। ਨਾਲ ਹੀ ਪੀੜਤਾ ਨੇ ਪੁਲਿਸ ਪ੍ਰਸ਼ਾਸਨ ਤੇ ਸਵਾਲ ਚੁੱਕਦੇ ਹੋਏ ਕਿਹਾ ਹੈ ਕਿ ਥਾਣਾ ਵੇਰਕਾ ਦੇ ਪੁਲਿਸ ਥਾਣੇ ਤੇ ਉਹਨਾਂ ਨੇ ਫੋਨ ਵੀ ਕੀਤਾ ਸੀ, ਪਰ ਉਹਨਾਂ ਦਾ ਫੋਨ ਨਹੀਂ ਚੁੱਕਿਆ ਗਿਆ। ਜੇਕਰ ਉਹ ਘਰ ਦਾ ਦਰਵਾਜ਼ਾ ਬੰਦ ਨਾ ਕਰਦੀ ਤਾਂ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀ ਘਟਨਾ ਵਾਪਰ ਸਕਦੀ ਸੀ।
ਮੈਂ ਕੋਠੇ ਤੋਂ ਕੱਪੜੇ ਲਾਹੁਣ ਗਈ ਸੀ ਤੇ ਨਾਲ ਦੇ ਪਲਾਟ 'ਚ ਤਿੰਨ ਭਾਈ ਖਲੋਤੇ ਸੀ, ਤਿੰਨੇ ਆਪਸ ਵਿੱਚ ਗੱਲ ਕਰਨ ਦੇ ਸੀ ਤੇ ਮੈਂ ਥੱਲੇ ਆਈ ਤੇ ਉਹ ਤਿੰਨੇ ਭਾਈ, ਮੈਂ ਆਣ ਕੇ ਚੇਅਰ ਤੇ ਬੈਠੀ ਸਾਂ ਹਜੇ, ਉਹ ਤਿੰਨੇ ਭਾਈਆਂ ਨੇ ਕੰਧ ਟੱਪ ਕੇ ਤੇ ਅੰਦਰ ਆਉਣ ਦੀ ਕੋਸ਼ਿਸ਼ ਕੀਤੀ।
ਹੂੰ
ਤੇ ਮੈਂ ਆਪਣਾ ਤੇ ਆਪਣੇ ਬੱਚਿਆਂ ਦਾ ਬਚਾਅ ਕਰਨ ਵਾਸਤੇ ਬੂਹਾ ਬੰਦ ਕੀਤਾ।
ਹੂੰ
ਪਹਿਲੇ ਦੋ ਜਣਿਆਂ ਨੇ ਬੂਹਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਉਹਨਾਂ ਕੋਲ ਖੁੱਲ੍ਹਿਆ ਨਹੀਂ। ਤਿੰਨ ਤੀਸਰਾ ਬਾਹਰ ਤਿਆਰ ਰੱਖਣ ਡਿਆ ਸੀ, ਉਹਨੇ ਵੀ ਨਾਲ ਹੀ ਧੱਕਾ ਲਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਕੋਲ ਵੀ ਨਾ ਖੁੱਲ੍ਹਿਆ।
ਹੂੰ
ਮੇਰੇ ਬੱਚੇ ਬੜਾ ਰੋਏ, ਉਹ ਬਿਮਾਰ ਵੀ ਹੋ ਗਏ ਇਸ ਟੈਨਸ਼ਨ ਦੇ ਨਾਲ। ਤੇ ਮੈਂ ਉਹਨਾਂ ਨੂੰ ਧੱਕਾ ਮਾਰ ਕੇ ਤੇ ਚਿੱਠ ਨਹੀਂ ਲਗਾਈ ਬੂਹੇ ਨੂੰ ਤੇ ਸੋਫਾ ਖਿੱਚ ਕੇ ਨਾਲ ਲਗਾਇਆ। ਉਹਨਾਂ ਨੇ ਮੇਰੀਆਂ ਚੀਕਾਂ ਦੀ ਆਵਾਜ਼ ਸੁਣ ਕੇ ਤੇ ਉਹ ਡਰ ਕੇ ਭੱਜ ਗਏ। ਉਹਨਾਂ ਨੂੰ ਲੱਗਾ ਸ਼ਾਇਦ ਅੰਦਰ ਕੋਈ ਹੋਰ ਵੀ ਹੈਗਾ, ਕਿਉਂਕਿ ਮੈਂ ਆਪਣੇ ਬੱਚਿਆਂ ਨੂੰ ਪਾਪਾ ਪਾਪਾ ਕਰਕੇ ਬੁਲਾਉਣ ਕਹਿੰਦੀ ਸੀ ਕਿ ਪਾਪਾ ਨੂੰ ਬੁਲਾਓ।
ਹੂੰ ਹੁਣ ਕੀ ਮੰਗ ਕੀ ਕਰਦੇ ਤੁਸੀਂ?
ਹੁਣ ਮੈਂ ਮੰਗ ਕਰਦੀ ਹਾਂ ਕਿ ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਤਾਂ ਕਿ ਉਹ ਇਹ ਦੁਬਾਰਾ ਫਿਰ ਨਾ ਮਤਲਬ ਕਿ ਕੋਈ ਕੋਸ਼ਿਸ਼ ਕਰਨ ਵਾਰਦਾਤ ਕਰਨ।
ਕੋਈ ਨਹੀਂ ਆ। ਹੂੰ ਕਿ ਕੰਧ ਟੱਪ ਕੇ ਘਰ ਆਏ ਸੀ?
ਕੰਧ ਟੱਪ ਕੇ ਆਏ ਤੇ ਬੂਹਾ ਖੋਲ੍ਹ ਕੇ ਘਰੋਂ ਬਾਹਰ ਗਏ।
ਤੇ ਬੂਹਾ ਤੋੜਨ ਦੀ ਕਿੰਨੀ ਕੋਸ਼ਿਸ਼ ਕੀਤੀ ਗਈ ਉਹਨਾਂ ਵੱਲੋਂ?
ਜਾਲੀ ਵਾਲਾ ਬੂਹਾ ਤੋੜਨ ਦੀ ਤੋੜਤਾ ਸੀ ਤੇ ਦੂਸਰਾ ਬੂਹਾ ਤੋੜਨ ਦੀ ਕੋਸ਼ਿਸ਼।
ਹੂੰ।